ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਬੋਲ ਨੇ, ਕਬੀਰ ਜਿਸ ਮਰਣੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਣੈ ਹੀ ਤੇ ਪਾਈਐ ਪੂਰਨ ਪਰਮਾਨੰਦ। ਇਹ ਦੌਰ ਉਸ ਸਮੇਂ ਦਾ ਹੈ ਜਿਸ ਵਕਤ ਧੰਨ ਸਤਿਗੁਰੂ Guru Gobind Singh ਸਾਹਿਬ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। 30 ਅਪ੍ਰੈਲ 1699 ਦੀ ਇਸ ਵਿਸਾਖੀ ਨੂੰ ਸ੍ਰੀ ਆਨੰਦਾਂ ਦੀ ਪੁਰੀ ਵਿਖੇ ਮਹਾਨ ਇੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪੰਥਕ ਇਕੱਠ ਕੀਤਾ। ਭਾਂਤ ਭਾਂਤ ਦੀ ਦੁਨੀਆ ਦੇ ਲੋਕਾਂ ਨੂੰ ਸੱਦ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਏਕਤਾ ਦਾ ਪੈਗਾਮ ਦੇ ਕੇ ਪੰਜ ਸਿੰਘ ਤਿਆਰ ਕੀਤੇ, ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਜਿਹਨੂੰ ਪੰਥ ਪ੍ਰਕਾਸ਼ ਦਾ ਕਰਤਾ ਬੜੀ ਖੂਬਸੂਰਤ ਵਿਧੀ ਨਾਲ, ਤਰੀਕੇ ਨਾਲ ਬਿਆਨ ਕਰਦਾ ਹੈ। ਉਹ ਕਹਿੰਦਾ, ਸੰਕਟ ਕੇ ਨਿਵਾਰਬੇ ਕੋ, ਦੁਰਜਨ ਕੇ ਮਾਰਬੇ ਕੋ, ਖਾਲਸਾ ਬਣਾਇਓ ਹੈ। ਇਹ ਖਾਲਸੇ ਦੀ ਉਤਪਤੀ ਦਾ ਇੱਕ ਵਿਲੱਖਣ ਇਤਿਹਾਸ ਹੈ ਕਿ ਇੱਕ ਮਹਾਨ ਬਾਈ ਧਾਰ ਦੇ ਰਾਜਿਆਂ ਦੀ ਪਰਜਾ ਦੇ ਵਿੱਚ ਇੱਕ ਨਵੀਂ ਕੌਮ ਪੈਦਾ ਕਰਨੀ, ਸੂਰਬੀਰਤਾ, ਬਹਾਦਰਤਾ, ਨਿਡਰਤਾ ਵਰਗੇ ਗੁਣ ਪੈਦਾ ਕਰਕੇ ਸ਼ਸਤਰਧਾਰੀ ਹੋਣਾ, ਫੌਜਾਂ ਰੱਖਣੀਆਂ, ਤਿਆਰ ਬਰ ਤਿਆਰ ਹੋ ਕਰਕੇ ਦੁਸ਼ਮਣਾਂ ਦੇ ਵਿਰੁੱਧ ਜਰਵਾਣੇ ਦੀ ਪੱਖਿਆ ਤੇ ਜ਼ਬਰ ਜ਼ੁਲਮ ਦੇ ਵਿਰੁੱਧ ਟਾਕਰਾ ਕਰਦਿਆਂ ਗਊ ਗਰੀਬ ਦੀ ਰੱਖਿਆ ਵਾਸਤੇ ਯਤਨਸ਼ੀਲ ਹੋ ਕੇ Guru Gobind Singh ਸਾਹਿਬ ਮਹਾਰਾਜ ਜੀ ਨੇ ਇੱਕ ਸਮੇਂ ਦੀ ਹਕੂਮਤ ਨੂੰ ਵੰਗਾਰ ਪਾ ਕੇ ਇਹ ਮਹਾਨ ਪਰਉਪਕਾਰੀ ਜਿਹੜੇ ਕਾਰਜ ਨੇ ਉਹ ਆਰੰਭ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਇਹ ਕਾਰਜ ਐਸੇ ਆਰੰਭ ਹੋਏ, ਸਿੱਖੀ ਦੀ ਵੱਧਦੀ ਹੋਈ ਪ੍ਰਫੁੱਲਤਾ ਔਰ ਖਾਲਸੇ ਦਾ ਜਾਹੋ ਜਲਾਲ, ਖਾਲਸੇ ਦਾ ਨਿਆਰਾਪਨ ਵੇਖ ਕੇ ਸਮੇਂ ਦੀ ਜ਼ਾਬਰ ਹਕੂਮਤ ਔਰੰਗਜ਼ੇਬ ਬਾਦਸ਼ਾਹ ਦੇ ਹਿਰਦੇ ਦੇ ਸੀਨੇ ਦੇ ਵਿੱਚ ਬਹੁਤ ਭਾਰੀ ਅੱਗ ਲੱਗਣੀ ਸ਼ੁਰੂ ਹੋ ਗਈ ਵੀ ਇਹ ਇੱਕ ਨਵੀਂ ਕੌਮ ਇਸ ਧਰਤੀ ਤੇ ਪੈਦਾ ਹੋ ਰਹੀ ਹੈ। ਉਹਦੀ ਇੱਕ ਮਨਸ਼ਾ ਸੀ ਕਿ ਮੈਂ ਇਸ ਸੰਸਾਰ ਦੇ ਵਿੱਚ ਲਾ ਇਲਾਹਾ ਇੱਲੱਲਾਹ ਮੁਹੰਮਦ ਰਸੂਲ ਅੱਲਾਹ, ਇਸਲਾਮ ਦੀ ਸ਼ਰ੍ਹਾ ਜਿਹੜੀ ਹੈ ਸਾਰੇ ਪਾਸੇ ਕਾਇਮ ਕਰਾਂਗਾ। ਪਰੰਤੂ ਧੰਨ Guru Gobind Singh ਸਾਹਿਬ ਸੱਚੇ ਪਾਤਸ਼ਾਹ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਸ ਚਲਾਏ ਹੋਏ ਪੰਥ ਨੂੰ ਹੋਰ ਵਿਲੱਖਣ ਕਰਦਿਆਂ ਏਕਤਾ ਦਾ, ਭਾਈਚਾਰਕ ਸਾਂਝ ਦਾ ਪੈਗਾਮ ਦੇ ਕੇ ਖਾਲਸੇ ਦੀ ਸਿਰਜਣਾ ਕੀਤੀ ਹੈ। ਖਾਲਸੇ ਦਾ ਇਹ ਹਲੀਮੀ ਰਾਜ, ਜਿਸ ਰਾਜ ਦੇ ਵਿੱਚ ਹਿੰਦੂ ਹੈ ਉਸ ਹਿੰਦੂ ਨੂੰ ਹਿੰਦੂ ਰਹਿਣ ਦੀ ਤਾਕੀਦ ਕੀਤੀ ਗਈ ਹੈ। ਕੋਈ ਮੁਸਲਮਾਨ ਹੈ ਤੇ ਉਹਨੂੰ ਮੁਸਲਮਾਨ ਰਹਿਣ ਦੀ ਸਿੱਖਿਆ ਦਿੱਤੀ ਗਈ। ਇਹ ਨਹੀਂ ਆਖਿਆ ਵੀ ਤੂੰ ਆਪਣਾ ਧਰਮ ਤਬਦੀਲ ਕਰਕੇ ਤੇ ਸਿੱਖ ਧਰਮ ਵਿੱਚ ਆ।
ਮਹਾਰਾਜ ਨੇ ਸਭ ਨੂੰ ਆਪਣੇ ਧਰਮ ਦਾ ਸਤਿਕਾਰ, ਮਾਣ ਮਰਿਆਦਾ ਕਾਇਮ ਰੱਖਣ ਲਈ ਤੇ ਧਰਮ ਦੇ ਅਸੂਲਾਂ ਤੇ ਚੱਲਣ ਦੀ ਸਿੱਖਿਆ ਦੇ ਕੇ ਇਹ ਖਾਲਸੇ ਦੀ ਸਿਰਜਣਾ ਕੀਤੀ, ਪਰੰਤੂ ਬਸ਼ਰਤ ਰੱਖੀ ਕਿ ਜਿਹੜਾ ਸਿੱਖ ਹੈ, ਸਿੱਖ ਧਰਮ ਦੇ ਵਿੱਚ ਪੈਦਾ ਹੋਇਆ, ਸਿੱਖ ਪਰਿਵਾਰ ਵਿੱਚ ਪੈਦਾ ਹੋਇਆ, ਉਹ ਆਪਣੇ ਧਰਮ ਦੇ ਵਿੱਚ ਪਰਪੱਕ ਰਹਿ ਕੇ ਬਾਣੀ ਬਾਣੇ ਦਾ ਧਾਰਨੀ ਹੋ ਕੇ ਇਸ ਸੰਸਾਰ ਵਿੱਚ ਵਿਚਰੇ ਤੇ ਗਊ ਗਰੀਬ ਦੀ ਰੱਖਿਆ ਵਾਸਤੇ ਉਹਦੇ ਹੱਥ ਵਿੱਚ ਪਕੜਾਈ ਹੋਈ ਇਹ ਸ਼ਮਸ਼ੀਰ ਧਰਮ ਅਣਖ ਦੇ ਲਈ ਸਦਾ ਲਈ ਚੱਲੇ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੋ ਤੇ ਸੰਗ ਕਿਰਪਾਨ। ਮਹਾਰਾਜ ਨੇ ਇਹ ਆਦੇਸ਼ ਦੇ ਕੇ ਖਾਲਸੇ ਦੀ ਇਹ ਮਹਾਨ ਜਿਹੜੀ ਵਿਲੱਖਣਤਾ ਸੀ ਉਹਨੂੰ ਬੀਰ ਰਸ ਵਿੱਚ ਭਰਪੂਰ ਕੀਤਾ ਕਿ ਚਿੜੀਓਂ ਸੇ ਮੈਂ ਬਾਜ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਮੇਂ ਦੀ ਜਾਬਰ ਹਕੂਮਤ ਦੇ ਸੀਨੇ ਤੇ ਇਹ ਬਹੁਤ ਭਾਰੀ ਇੱਕ ਤਪਸ਼ ਸੀ, ਜਿਸ ਤਪਸ਼ ਦੇ ਕਾਰਨ ਕਰਕੇ ਉਹ ਖਾਲਸੇ ਦੀ ਵੱਧਦੀ ਹੋਈ ਤਾਕਤ ਵੇਖ ਬਹੁਤ ਜ਼ਿਆਦਾ ਤੜਫਣ ਲੱਗਾ ਹੈ। 22 ਧਾਰ ਦੇ ਇੱਕ ਪਾਸੇ ਰਾਜੇ ਨੇ, ਰਾਜਾ ਭੀਮ ਚੰਦ ਇਹਨਾਂ ਦਾ ਮੁਖੀ ਹੈ, ਜਿਹਨੇ ਕਈ ਵਾਰ Guru Gobind Singh ਪਾਤਸ਼ਾਹ ਜੀ ਦੇ ਵਿਰੁੱਧ ਆਪਣੀਆਂ ਮੁਹਿੰਮਾਂ ਛੇੜੀਆਂ। ਇੱਕ ਵਾਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਖੁਦ ਇਹਦੇ ਨਾਲ ਸਹਾਇਕ ਬਣ ਕੇ ਇਹਦੀ ਸਹਾਇਤਾ ਦੇ ਲਈ ਔਰੰਗਜ਼ੇਬ ਬਾਦਸ਼ਾਹ ਦੇ ਵਿਰੁੱਧ ਵੀ ਲੜਦੇ ਨੇ, ਪਰੰਤੂ ਫਿਰ ਵੀ ਇਹ ਭੀਮ ਚੰਦ ਵਰਗੇ ਰਾਜੇ Guru Gobind Singh ਪਾਤਸ਼ਾਹ ਜੀ ਦੇ ਘਰ ਦੀ ਵੱਧਦੀ ਹੋਈ ਤਾਕਤ ਨੂੰ ਵੇਖ ਸਮੇਂ ਦੀ ਹਕੂਮਤ ਦੇ ਨਾਲ ਰਲ ਕਰਕੇ ਗੁਰੂ ਘਰ ਦੇ ਵਿਰੋਧੀ ਬਣਦੇ ਜਾ ਰਹੇ ਨੇ। ਸਿੱਖੀ ਦਾ ਪ੍ਰਚਾਰ ਦਿਨੋਂ ਦਿਨ ਵੱਧਦਾ ਗਿਆ। ਮਹਾਰਾਜ ਸ਼ਾਹੀ ਫੌਜਾਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਸ਼ਾਹੀ ਠਾਠ ਬਾਠ ਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਉਸ ਸਮੇਂ ਦੀ 2.5 ਲੱਖ ਦੀ ਕੀਮਤ ਦਾ ਇੱਕ ਚੰਦੋਆ, ਮਹਾਰਾਜ ਜੀ ਦੇ ਪਾਸ ਚੰਦਨ ਦੀ ਚੌਂਕੀ, ਇੱਕ ਪ੍ਰਸਾਦੀ ਹਾਥੀ, ਪੰਚਕਲਾ ਸ਼ਸਤਰ ਇਤਿਆਦਿਕ ਇਹ ਸਾਰੇ ਜਿੰਨੇ ਵੀ ਕਿੱਸੇ ਨੇ ਇਤਿਹਾਸ ਦੀ ਉਸ ਕੜੀ ਨਾਲ ਜੁੜਦੇ ਨੇ ਕਿ ਜਿਵੇਂ ਜਿਵੇਂ ਅਸਾਮ ਦੇਸ਼ ਦਾ ਰਾਜਾ, ਹੋਰ ਅਨੇਕਾਂ ਦੇਸ਼ਾਂ ਦੇ ਰਾਜੇ Guru Gobind Singh ਜੀ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਮਹਾਰਾਜ ਜੀ ਨੂੰ ਇਹ ਮਹਾਨ ਕੀਮਤੀ ਸੁਗਾਤਾਂ ਭੇਟ ਕਰਦੇ ਨੇ। ਭੀਮ ਚੰਦ ਇਹ ਸਭ ਕੁਝ ਵੇਖ ਸੜਦਾ ਬਲਦਾ ਜਾ ਰਿਹਾ ਵੀ ਮੇਰੀ ਪਰਜਾ ਦੇ ਵਿੱਚ ਇਹੋ ਜਿਹਾ ਕੁਝ ਕਿਉਂ ਨਹੀਂ। ਤੇ ਨਵੇਂ ਆਏ Guru Gobind Singh ਮਹਾਰਾਜ ਨੇ ਇਸ ਥਾਂ ਤੇ ਇਸ ਆਨੰਦਾ ਦੀ ਪੁਰੀ ਨੂੰ ਵਸਾ ਕੇ ਆਪਣਾ ਪ੍ਰਭਾਵ ਸੰਸਾਰ ਵਿੱਚ ਕਾਇਮ ਕਰ ਲਿਆ। ਇੱਥੋਂ ਤੀਕ 22 ਧਾਰ ਦੇ ਰਾਜਿਆਂ ਦੇ ਵਿੱਚ ਨਾਹਨ ਪ੍ਰਦੇਸ਼ ਦਾ ਰਾਜਾ, ਰਾਜਾ ਮੇਦਨੀ ਪ੍ਰਕਾਸ਼ Guru Gobind Singh ਜੀ ਨੂੰ ਆਪਣੀਆਂ ਫੌਜਾਂ ਸਮੇਤ ਜਮਨਾ ਨਦੀ ਦੇ ਕੰਢੇ ਤੇ ਆਪਣੇ ਇਸ ਬਿਆਬਾਨ ਇਲਾਕੇ ਨੂੰ ਪਵਿੱਤਰ ਕਰਨ ਲਈ, ਹਰਿਆ ਭਰਿਆ ਕਰਨ ਲਈ ਇਹਨੂੰ ਸ਼ਾਹੀ ਠਾਠ ਬਾਠ ਦੇ ਨਾਲ ਵਸਾਉਣ ਦੇ ਲਈ ਸਤਿਗੁਰੂ ਜੀ ਨੂੰ ਬੇਨਤੀ ਕਰਦਾ ਹੈ ਤੇ ਮਹਾਰਾਜ ਉਹਦੀ ਬੇਨਤੀ ਪ੍ਰਵਾਨ ਕਰਕੇ ਨਾਹਨ ਪ੍ਰਦੇਸ਼ ਵਿੱਚ ਜਾਂਦੇ ਨੇ। ਉੱਥੇ ਆਪਣੇ ਪਵਿੱਤਰ ਚਰਨ ਪਾਉਂਦੇ ਨੇ। ਪੈਰ ਰੱਖਣ ਦੀ ਥਾਂ ਪਾਉਂਟਾ ਨਗਰ ਵਸਿਆ, ਜਿਸ ਥਾਂ ਤੇ ਸਤਿਗੁਰੂ ਨੇ ਅਕਾਲ ਉਸਤਤ ਦੀ ਬਾਣੀ, ਜਾਪ ਸਾਹਿਬ ਦੀ ਬਾਣੀ, ਅਨੇਕਾਂ ਬਾਣੀਆਂ ਜਿਹੜੀਆਂ ਨੇ ਉਹ ਉਚਾਰਨ ਕੀਤੀਆਂ। ਸਿੱਖੀ ਦਾ ਵਾਧਾ ਜਾਹੋ ਜਲਾਲ ਸਮੇਂ-ਸਮੇਂ ਇਹਨਾਂ ਦੁਸ਼ਮਣਾਂ ਦੇ ਹਿਰਦਿਆਂ ਦੇ ਸੀਨੇ ਨੂੰ ਚੀਰ ਰਿਹਾ ਹੈ। ਇਹਨਾਂ ਵੀ ਵਿਉਂਤ ਬਣਾਈ ਵੀ ਹੁਣ ਕਿਸੇ ਤਰੀਕੇ ਦੇ ਨਾਲ ਇਸ ਧਰਮ ਨੂੰ, ਇਸ ਕੌਮ ਨੂੰ ਖਤਮ ਕੀਤਾ ਜਾਏ, ਇਹ ਤਾਂ ਮਰ ਕੇ ਜਿਉਂਦੇ ਹੋਈ ਜਾ ਰਹੇ ਨੇ। ਤਾਂ ਇਹ ਲੜੀਬੱਧ ਐਸਾ ਇਤਿਹਾਸ ਅੱਗੋਂ ਚੱਲਦਾ ਹੈ। ਇਸ ਲੜੀਬੱਧ ਇਤਿਹਾਸ ਦੀਆਂ ਕੜੀਆਂ ਜਿਹੜੀਆਂ ਨੇ ਸੰਨ 1704 ਵਾਲੀ ਜੰਗ, ਜੋ ਅਨੰਦਪੁਰ ਦੀ ਜੰਗ ਹੁੰਦੀ ਹੈ, ਮੈਂ ਤੁਹਾਡੇ ਗਿਆਨ ਲਈ ਦੱਸ ਦੇਵਾਂ ਵੀ ਧੰਨ Guru Gobind Singh ਸਾਹਿਬ ਸੱਚੇ ਪਾਤਸ਼ਾਹ ਇਸ ਤੋਂ ਪਹਿਲਾਂ ਵੀ ਕਈ ਜੰਗਾਂ ਲੜ ਚੁੱਕੇ ਨੇ, ਜਿਸ ਤਰ੍ਹਾਂ ਭੰਗਾਣੀ ਦਾ ਯੁੱਧ, ਨਦਾਉਣ ਦਾ ਯੁੱਧ ਇਤਿਆਦਿਕ ਹੋਰ ਕਈ ਜੰਗ ਸਤਿਗੁਰੂ ਜੀ ਨੇ ਪਹਾੜੀ ਰਾਜਿਆਂ ਦੇ ਵਿਰੁੱਧ ਅਤੇ ਔਰੰਗਜ਼ੇਬ ਬਾਦਸ਼ਾਹ ਦੇ ਵਿਰੁੱਧ ਵੀ ਲੜੇ ਨੇ। ਇਹਨਾਂ ਦੇ ਵਿੱਚੋਂ ਪੀਰ ਬੁੱਧੂ ਸ਼ਾਹ ਮੁਸਲਮਾਨ ਹੋ ਕੇ ਧਰਮ ਅਣਖ ਤੇ ਸੱਚ ਦੀ ਖਾਤਰ, ਜਿਹਨੂੰ Guru Gobind Singh ਸਾਹਿਬ ਦੇ ਵਿੱਚੋਂ ਆਪਣੇ ਅੱਲਾ ਦੇ ਦੀਦਾਰ ਹੋਏ, ਆਪਣੇ 4 ਪੁੱਤਰ ਔਰ 500 ਮੁਰੀਦਾਂ ਸਮੇਤ ਜੰਗੇ ਮੈਦਾਨ ਵਿੱਚ Guru Gobind Singh ਮਹਾਰਾਜ ਦੇ ਲਈ ਆਪਣਾ ਆਪ ਕੁਰਬਾਨ ਕਰਨ ਲਈ ਪਹੁੰਚਦਾ। ਐਸੀ ਬਹਾਦਰਤਾ ਦੇ ਜੌਹਰ ਵਿਖਾਏ ਤੇ Guru Gobind Singh ਮਹਾਰਾਜ ਪ੍ਰਸੰਨ ਹੋ ਕੇ ਕਹਿਣ ਲੱਗੇ ਕਿ ਪੀਰ ਬੁੱਧੂ ਸ਼ਾਹ, ਤੇਰੀ ਏਡੀ ਵੱਡੀ ਮਹਾਨ ਕੁਰਬਾਨੀ ਕਿ ਤੂੰ ਆਪਣੇ ਮੁਸਲਮਾਨ ਧਰਮ ਵਿੱਚ ਰਹਿ ਕੇ ਵੀ ਸੱਚ ਦਾ ਸਾਥ ਦੇ ਰਿਹਾ ਹੈ। ਅਸੀਂ ਤੇਰੇ ਤੋਂ ਪ੍ਰਸੰਨ ਹਾਂ, ਤੂੰ ਦੱਸ ਤੈਨੂੰ ਕੀ ਚਾਹੀਦਾ ਹੈ? ਉਹਨੇ ਆਖਿਆ, ਮਹਾਰਾਜ ਮੈਨੂੰ ਆਪਣੀ ਸਭ ਤੋਂ ਅਨਮੋਲ ਵਸਤੂ ਦਿਓ ਜਿਹੜੀ ਤੁਹਾਨੂੰ ਸਭ ਤੋਂ ਪਿਆਰੀ ਹੈ। ਤੇ ਮਹਾਰਾਜ ਨੇ ਆਪਣੇ ਕੇਸਾਂ ਨੂੰ ਕੰਘਾ ਕਰਦੇ ਦੌਰਾਨ ਜਿਹੜੇ ਕੇਸ ਲੱਥੇ ਸਨ ਉਹ ਕੇਸ ਤੇ ਕੰਘਾ ਦੇ ਕੇ ਆਖਿਆ, ਇਹ ਸਾਡੀ ਮੋਹਰ ਨੇ, ਇਹ ਅਸੀਂ ਤੈਨੂੰ ਆਪਣੀ ਨਿਸ਼ਾਨੀ ਵਜੋਂ ਸਭ ਤੋਂ ਕੀਮਤੀ ਚੀਜ਼ ਦੇ ਰਹੇ ਹਾਂ। ਅੱਜ ਵੀ ਤੁਸੀਂ ਸ੍ਰੀ ਅਨੰਦਪੁਰ ਸਾਹਿਬ ਜਦੋਂ ਦਰਸ਼ਨ ਕਰਨ ਜਾਓ ਤੇ ਉੱਥੇ ਇਹ ਕੇਸਾਂ ਸਮੇਤ ਸਤਿਗੁਰਾਂ ਦਾ ਕੰਘਾ ਜੋ ਪੀਰ ਬੁੱਧੂ ਸ਼ਾਹ ਨੂੰ ਸੌਂਪਿਆ ਸੀ ਮਹਾਰਾਜ ਜੀ ਦਾ, ਅੱਜ ਵੀ ਉੱਥੇ ਸੁਭਾਇਮਾਨ। ਸੋ ਮੇਰੇ ਕਹਿਣ ਤੋਂ ਭਾਵ ਕਿ ਖਾਲਸੇ ਦੇ ਜੰਗ ਨੀਤੀ ਦਾ ਦੌਰ ਧਰਮ ਅਣਖ ਤੇ ਸੰਸਾਰ ਦੀ ਇੱਜ਼ਤ ਆਬਰੂ ਨੂੰ ਕਾਇਮ ਕਰਨਾ ਸੀ, ਨਾ ਕਿ ਜ਼ਰ ਜ਼ੋਰੂ ਤੇ ਜ਼ਮੀਨ ਕਰਕੇ ਸੀ। ਅੱਜ ਤੱਕ ਜਿੰਨੇ ਵੀ ਜੰਗ ਯੁੱਧ ਹੁੰਦੇ ਰਹੇ ਨੇ, ਯਾਦ ਰੱਖੋ ਉਹਨਾਂ ਦੇ ਤਿੰਨ ਮੁੱਖ ਕਾਰਨ ਸਨ: ਜ਼ਰ, ਜ਼ੋਰੂ ਤੇ ਜ਼ਮੀਨ, ਜਾਇਦਾਦ ਲਈ, ਧਨ ਦੌਲਤ ਲਈ, ਔਰਤ ਲਈ ਤੇ ਸੰਸਾਰ ਵਿੱਚ ਆਪਣੇ ਆਪ ਨੂੰ ਕਾਇਮ ਕਰਨ ਵਾਸਤੇ ਮੁਗਲਾਂ ਨੇ ਅੱਜ ਤੱਕ ਜੰਗਾਂ ਲੜੀਆਂ ਨੇ। ਪਰ ਦੁਨੀਆ ਦੇ ਇਤਿਹਾਸ ਕਾਲ ਵਿੱਚ ਕੇਵਲ ਗੁਰੂ ਨਾਨਕ ਦੇ ਘਰ ਦਾ ਇਹ ਐਸਾ ਮਹਾਨ ਸਿਧਾਂਤ ਰਿਹਾ ਹੈ ਜਿਹਨੇ ਸੱਚ ਲਈ, ਅਣਖ ਦੀ ਖਾਤਰ ਆਪਣਾ ਆਪ ਕੁਰਬਾਨ ਕਰਨ ਦੇ ਲਈ ਇਹ ਸ਼ਹਾਦਤਾਂ ਦੇ ਦੌਰ ਆਰੰਭ ਕੀਤੇ ਨੇ। ਪਹਿਲੀ ਅਨੰਦਪੁਰ ਦੀ ਜੰਗ ਹੁੰਦੀ ਹੈ, ਉਸ ਜੰਗ ਦੇ ਵਿੱਚ ਪਹਾੜੀ ਰਾਜਿਆਂ ਨੂੰ ਬਹੁਤ ਭਾਰੀ ਹਾਰ ਹੋਈ ਤੇ ਦੂਜੀ ਵੇਰ ਅਨੰਦਪੁਰ ਦਾ ਵੱਡਾ ਯੁੱਧ ਸੰਨ 1704 ਈਸਵੀ ਦੇ ਵਿੱਚ ਛਿੜਦਾ ਹੈ। ਇਹ ਪਹੁ ਦੀਆਂ ਰਾਤਾਂ ਆਰੰਭ ਹੋ ਜਾਂਦੀਆਂ ਨੇ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਵਿਸਥਾਰ ਪੂਰਵਕ ਇਹ ਸਾਰਾ ਇਤਿਹਾਸ ਲੜੀਬੱਧ ਜਿਹੜਾ ਹੈ ਉਹ ਵੱਖ-ਵੱਖ ਕਿੱਸਿਆਂ ਰਾਹੀਂ ਸਮੇਂ-ਸਮੇਂ ਨਾਲ ਸਰਵਣ ਕਰਾਂਗੇ। ਸੋ ਇਹ ਇੱਕ ਭੂਮਿਕਾ ਰੂਪ ਵਿੱਚ ਤੁਹਾਨੂੰ ਰੂਪ ਰੇਖਾ ਦੱਸੀ ਹੈ ਵੀ ਕਿਸ ਤਰ੍ਹਾਂ ਦੇ ਨਾਲ ਖਾਲਸੇ ਦੀ ਵੱਧਦੀ ਹੋਈ ਤਾਕਤ ਨੂੰ ਖਤਮ ਕਰਨ ਵਾਸਤੇ ਇਹ ਪਹਾੜੀ ਰਾਜਿਆਂ ਨੇ ਔਰੰਗਜ਼ੇਬ ਬਾਦਸ਼ਾਹ ਦੇ ਨਾਲ ਮਿਲ ਕੇ Guru Gobind Singh ਮਹਾਰਾਜ ਦੇ ਵਿਰੁੱਧ ਟਾਕਰਾ ਕਰਨਾ ਸ਼ੁਰੂ ਕੀਤਾ। ਪਹਿਲੀ ਜੰਗ 1702 ਈਸਵੀ ਦੇ ਕਰੀਬਨ ਹੁੰਦੀ ਹੈ, ਜਿਹਦੇ ਵਿੱਚ ਬਹੁਤ ਭਾਰੀ ਮਾਰ ਹੋਈ। ਇਸ ਮਾਰ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਸਿੰਘ ਤੇ ਲੱਖਾਂ ਦੀ ਗਿਣਤੀ ਦੀ ਮੁਗਲਾਂ ਦੀ ਫੌਜ ਦਾ ਹਾਰ ਵੇਖ ਕਰਕੇ ਇਹਨਾਂ ਨੂੰ ਆਪਣੇ ਹੱਥਾਂ ਪੈਰਾਂ ਦੀ ਪੈਂਦੀ ਹੈ ਤੇ ਨਵੀਆਂ ਵਿਉਂਤਾਂ ਘੜਨੀਆਂ ਜਿਹੜੀਆਂ ਨੇ ਪਹਾੜੀ ਰਾਜੇ ਹੁਣ ਸ਼ੁਰੂ ਕਰ ਦਿੰਦੇ ਨੇ ਵੀ ਕਿਸ ਤਰ੍ਹਾਂ ਦੇ ਨਾਲ Guru Gobind Singh ਨੂੰ ਇਸ ਕਿਲ੍ਹੇ ਦੇ ਵਿੱਚੋਂ ਬਾਹਰ ਕੱਢਿਆ ਜਾਏ, ਗੁਰੂ ਦੀ ਫੌਜ ਨੂੰ ਬਾਹਰ ਕੱਢਿਆ ਜਾਏ ਤੇ ਇਹਨਾਂ ਨਾਲ ਮੁਕਾਬਲਾ ਕਰਕੇ, ਇਹਨਾਂ ਤੇ ਵਾਰ ਕਰਕੇ ਇਹਨਾਂ ਨੂੰ ਕਿੱਦਾਂ ਖਤਮ ਕੀਤਾ ਜਾ ਸਕਦਾ। ਦੂਜੇ ਪਾਸੇ ਦਿੱਲੀ ਦੇ ਤਖਤ ਦੇ ਬਾਦਸ਼ਾਹ ਔਰੰਗਜ਼ੇਬ ਦੇ ਮਨ ਦੇ ਵਿੱਚ ਇਹ ਖਿਆਲ ਨੇ, ਉਹਨੇ ਐਲਾਨ ਕੀਤਾ ਵੀ ਕੋਈ ਮੈਨੂੰ Guru Gobind Singh ਜਿਉਂਦਾ ਪਕੜ ਕੇ ਲੈ ਕੇ ਦੇਵੇਗਾ, ਉਹਨੂੰ ਦੁਨੀਆ ਦੀਆਂ ਬਾਦਸ਼ਾਹੀਆਂ ਪ੍ਰਾਪਤ ਹੋਣਗੀਆਂ। ਤੇ ਭੀਮ ਚੰਦ ਰਾਜਾ ਇਸ ਖਿਆਲ ਦੇ ਨਾਲ ਔਰੰਗਜ਼ੇਬ ਬਾਦਸ਼ਾਹ ਦੀ ਇੱਛਾ ਨੂੰ ਪੂਰਨ ਕਰਨ ਵਾਸਤੇ ਹੁਣ ਵਿਉਂਤ ਘੜਨ ਦੇ ਵਿੱਚ ਬੈਠਾ ਹੈ। ਕਿਸ ਤਰ੍ਹਾਂ ਫਿਰ ਇਹ ਅੱਗੇ ਜੰਗ ਹੁੰਦੇ ਨੇ, ਇਹ ਆਪਾਂ ਪੜਾਅ ਦਰ ਪੜਾਅ ਸਰਵਣ ਕਰਾਂਗੇ। ਆਓ ਆਪਾਂ ਆਪਣੇ ਇਤਿਹਾਸ ਨਾਲ ਜੁੜਨ ਦਾ ਯਤਨ ਕਰੀਏ, ਜਿੱਥੇ ਅਸੀਂ ਸੰਸਾਰ ਦੇ ਹੋਰ ਸੱਭਿਆਚਾਰ ਨੂੰ ਬੜੇ ਚਾਅ ਦੇ ਨਾਲ ਮਨਾਉਂਦੇ ਹਾਂ, ਉੱਥੇ ਹੀ ਇਹ ਖਾਲਸੇ ਦਾ ਇੱਕ ਇਹ ਸੱਭਿਆਚਾਰ ਹੈ ਜਿਸ ਸੱਭਿਆਚਾਰ ਦੇ ਵਿੱਚ ਸ਼ਹੀਦੀਆਂ, ਸ਼ਹਾਦਤ, ਚਰਖੜੀਆਂ, ਆਪਣੇ ਆਪ ਨੂੰ ਰੰਬੀ ਦੇ ਨਾਲ ਖੋਪੜ ਉਤਾਰਨਾ, ਬੰਦ-ਬੰਦ ਕਟਾਉਣੇ, ਇਹ ਖਾਲਸੇ ਦਾ ਸੱਭਿਆਚਾਰ। ਆਓ ਆਪਾਂ ਆਪਣੇ ਇਸ ਵਿਰਸੇ ਨਾਲ ਜੁੜਨ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।